ਨਾਮ ਭਾਈ ਅਰਪਣ ਸਿੰਘ ਜੀ ਹਾਂਜੀ ਭਾਈ ਕੀ ਗੱਲ ਹੋਈ ਆਤੀ ਜਿਹੜਾ ਵਧੂਪੁਰ ਦੇ ਬਿਜ਼ਨਿਸ ਸੀਗੇ ਤੋਂਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉੱਥੋਂ ਜਦੋਂ ਸਾਮਾਨ ਨੂੰ ਸੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਆਣੇ ਮੋੜ ਤੋਂ ਫਿਰ ਆਪਣੇ ਮਕੇਰੀਆਂ ਸਾਈਡ ਤੋਂ ਸ਼ਿਫਟ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਹੀ ਇਹਨਾਂ ਭਰਾਵਾਂ ਦੋਨਾਂ ਦੀ ਉੱਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਖਬਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇਹ ਘਰ 'ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ-ਛੋਟੇ ਬੱਚੇ ਆ ਬਹੁਤ ਹੀ ਮਲਕੀ ਪਰਿਵਾਰ ਐਨੇ ਸਦਮੇ 'ਚ ਆ ਦੇ ਆ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਾਤ ਹੋਈ ਆ ਦੋਨਾਂ ਨਾਲ ਦੋਨੇ ਸਕੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਤਾਂ ਚੋਂ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਅਹਲੇ ਚਲੋ ਮਾੜਾ ਮੋਟਾ ਆਪਣੀ ਰਿਜਕ ਦਾ ਕੰਮ ਕਰਦੇ ਸੀਗੇ ਕਿਸੇ ਨਾਲ ਕੋਈ ਇਹਨਾਂ ਦਾ ਕੋਈ ਕਿਸੇ ਨਾਲ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰਣਾ ਅਹਲੇ ਦੁਨੀਆ ਸਹਿਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਆ ਸਾਡੀ ਇਹ ਮੰਗ ਆ ਜੀ ਦੀ ਰਾਤੀ ਜਿਹੜਾ ਹਾਸਾ ਹੋਇਆ ਕੀ ਕਹਿਣਾ ਚਾਹੁੰਦੇ ਦੋ ਬਾਈ ਇਹ ਸਾਨੂੰ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹ ਪਰ ਮੋਟਰ ਲਾਗੇ ਐਕਸੀਡੈਂਟ ਹੋਇਆ ਫਿਰ ਜਿਸ ਵਿੱਚ ਦੋ ਵਿਅਕਤੀ ਦੀ ਮੌਤ ਦੇ ਮੌਤ ਹੋ ਗਈ ਉਹ ਦੋਨੇ ਸਕੇ ਭਰਾ ਹੀ ਉਹਨਾਂ ਵਿੱਚੋਂ ਵੱਡੇ ਦਾ ਨਾਮ ਹੈ ਗੁਰਮੀਤ ਲਾਲ ਛੋਟੇ ਦਾ ਨਾਮ ਰਵੀ ਦਾਸ ਬਸੀ ਪਿੰਡੋਂ ਵਧੂ ਬਰਕਤ ਇਹਨਾਂ ਦੀ ਡੈੱਡ ਬੋਡੀਆਂ ਸਿਵਲ ਹਸਪਤਾਲ ਮੁਕਰੀਰ ਭਾਈਆਂ ਗਈਆਂ ਉਹਨੂੰ ਗਰਮੀਤ لال ਦੇ ਬਿਆਨ ਗਰਮੀਤ لال ਦੇ ਲੜਕੇ ਦੇ ਬਿਆਨ ਤੇ ਜਿਹੜਾ ਮਕਦਮਾ ਨੰਬਰ 150 ਨਿਤੀ 25/24 ਤੇ ਅੰਡਰ ਸੈਕਸ਼ਨ 281 106 324 5 ਬੀ ਐਨ ਐਸ ਅਰਦਰ ਰਜਿਸਟਰ ਕੀਤਾ ਗਿਆ ਹੈ ਦੋਸ਼ੀ ਜਿਹੜਾ ਵਾ ਤਸ ਹੋ ਚੁੱਕਾ ਵਾ ਦੋਸ਼ੀ ਨੂੰ ਵੀ ਸ਼ਾਮ ਤੱਕ ਜਿਹੜਾ ਕਰਨਾ ਕਰਨੇ ਜਾਣਾ ਹੈ ਕੀ ਕਾਰਵਾਈ ਕੀਤੀ ਹੈ ਤੇ ਕਲਪ ਕੁਝ ਤੋਂ ਕਦਮਾਂ ਦਰਜ ਕਰਤਾ ਜੀ ਐਕਸੀਡੈਂਟ ਦਾ ਕਦਮਾਂ ਦਰਜ ਕਰਤਾ ਜਿਹੜੇ ਸੈਕਸ਼ਨ ਤੁਹਾਨੂੰ ਨਵੇਂ ਨਵੇਂ ਕਾਨੂੰਨ ਦਾ ਦੱਸਿਆ ਇਹਨਾਂ ਦੇ ਦਰਜ ਕੀ ਵਿਪੱਚੜੇ ਇਹਨਾਂ ਦੀ ਮੌਤ ਹੋਈ ਆ ਉਹ ਵਿਆਹੇ ਹੋਏ ਸਨ ਜਾਂ ਕਿਸ ਤਰ੍ਹਾਂ ਹਾਂ ਜੀ ਉਹ ਸਾਦੀ ਸ਼ੁਦਾ ਵਾ ਉਹਨਾਂ ਦੀ ਉਮਰ ਇੱਕ ਦੀ 50 ਸਾਲਾਂ ਇੱਕ ਦੀ 53 ਸਾਲਾਂ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ